ਤੁਸੀਂ ਦਰਸ਼ਨ ਕਰ ਰਹੇ ਹੋ ਪ੍ਰਾਚੀਨ ਪ੍ਰਸਿੱਧ ਸ਼੍ਰੀ ਹਨੂਮਾਨ ਮੰਦਿਰ ਦੇ, ਜਿਸ ਦਾ ਨਾਂ ਕਾਲੇ ਮੂੰਹ ਵਾਲੀ ਬਗੀਚੀ ਹਨੂਮਾਨ ਮੰਦਿਰ ਰਾਘੋ ਮਾਜਰਾ ਹੈ। ਦੱਸ ਦਈਏ, ਪਟਿਆਲਾ ਸ਼ਹਿਰ ਦੇ ਵਿੱਚ ਪਟਿਆਲਾ ਸ਼ਹਿਰ ਬਣਨ ਤੋਂ ਵੀ ਪਹਿਲਾਂ ਹਜ਼ਾਰਾਂ ਸਾਲ ਤੋਂ ਇਹ ਪ੍ਰਾਚੀਨ ਪ੍ਰਸਿੱਧ ਸ਼੍ਰੀ ਹਨੂਮਾਨ ਜੀ ਦਾ ਮੰਦਿਰ ਪ੍ਰਸਿੱਧ ਹੈ ਕਾਲੇ ਮੂੰਹ ਵਾਲੀ ਬਗੀਚੀ ਦੇ ਹਨੂਮਾਨ ਜੀ ਦੇ ਨਾਂ ਤੋਂ। ਇਸ ਦੇ ਪਿੱਛੇ ਇੱਕ ਵਿਲੱਖਣ ਤੇ ਮਹੱਤਵਪੂਰਨ ਇਤਿਹਾਸ ਹੈ, ਜੋ ਇਤਿਹਾਸ ਸੰਤਾਂ ਦੇ ਨਾਲ ਜੁੜਿਆ ਹੋਇਆ ਹੈ। ਅੱਜ ਤੁਹਾਨੂੰ ਵੀ ਦਰਸ਼ਨ ਕਰਵਾਵਾਂਗੇ ਇਸ ਪ੍ਰਾਚੀਨ ਪ੍ਰਸਿੱਧ ਇਤਿਹਾਸਕ ਸਥਾਨ ਦੇ, ਜਿੱਥੇ ਬਜਰੰਗਬਲੀ ਜੀ ਸਾਕਸ਼ਾਤ ਵਿਰਾਜਮਾਨ ਨੇ। ਦੱਸ ਦਈਏ, ਇਹ ਸਵਰੂਪ ਸੰਕਟ ਮੋਚਨ ਸਵਰੂਪ ਹੈ, ਜਿੱਥੇ ਕਿ ਤੁਸੀਂ ਆਪਣੇ ਹਰ ਸੰਕਟ ਦਾ ਨਿਵਾਰਨ ਭਗਵਾਨ ਤੋਂ ਮੰਗ ਸਕਦੇ ਹੋ ਤੇ ਬਜਰੰਗਬਲੀ ਜੀ ਤੁਹਾਡੀਆਂ ਮੂੰਹ ਮੰਗੀਆਂ ਮਨੋਕਾਮਨਾਵਾਂ ਪੂਰੀਆਂ ਕਰਦੇ ਨੇ। ਇਹ ਖੂਬਸੂਰਤ ਮੀਨਾਕਾਰੀ ਜੋ ਕਿ ਪੁਰਾਤਨ ਸਮੇਂ ਤੋਂ ਹੀ ਇਸ ਤਰ੍ਹਾਂ ਬਣੀ ਹੋਈ ਹੈ, ਇਸ ਨੂੰ ਅੱਜ ਵੀ ਜੀਵਿਤ ਰੱਖਣ ਦੇ ਲਈ ਬਹੁਤ ਪ੍ਰਸਿੱਧ ਪੇਂਟਰ ਇੱਥੇ ਕੰਮ ਕਰ ਰਹੇ ਨੇ। ਇੱਥੇ ਦਾ ਜਿਹੜਾ ਇਹ ਸਮੱਗਰੀ ਲੱਗੀ ਹੈ, ਉਹ ਵੀ ਵਿਸ਼ੇਸ਼ ਤੌਰ ਤੇ ਮੰਗਾਈ ਗਈ ਹੈ। ਇਸ ਦੀ ਵਿਸ਼ੇਸ਼ਤਾ ਬਾਰੇ ਵੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਦਰਸ਼ਨ ਕਰੋ ਬਜਰੰਗਬਲੀ ਜੀ ਦੇ। ਅੱਜ ਮੰਗਲਵਾਰ ਵਾਲੇ ਦਿਨ ਭਗਵਾਨ ਸ਼੍ਰੀ ਹਨੂਮਾਨ ਜੀ ਦੇ ਦਰਸ਼ਨ ਕਰ ਤੁਸੀਂ ਨਿਹਾਲ ਹੋਵੋ ਤੇ ਆਪਣੀਆਂ ਮੂੰਹ ਮੰਗੀਆਂ ਮੁਰਾਦਾਂ ਪੂਰੀਆਂ ਕਰੋ। ਭਗਵਾਨ ਦਾ ਇਹ ਅਸਥਾਨ ਰਾਘੋ ਮਾਜਰਾ ਦੇ ਵਿੱਚ ਸਥਿਤ ਹੈ। ਆਖਰ ਰਾਘੋ ਮਾਜਰਾ ਨਾਂ ਕਿਸ ਤਰ੍ਹਾਂ ਪਿਆ, ਪਟਿਆਲਾ ਤੋਂ ਪਹਿਲਾਂ ਇਸ ਮੰਦਿਰ ਦੀ ਹੋਂਦ ਦੇ ਕੀ ਇਤਿਹਾਸ ਨੇ, ਇਹਨਾਂ ਸਾਰੀਆਂ ਗੱਲਾਂ ਬਾਰੇ ਤੁਹਾਨੂੰ ਜਾਣਕਾਰੀ ਦੇਣਗੇ ਮੰਦਿਰ ਦੇ ਬਾਬਾ ਜੀ, ਜੋ ਕਿ ਅੱਜ ਤੁਹਾਨੂੰ ਦੱਸਣਗੇ ਇਸ ਮੰਦਿਰ ਦਾ ਇਤਿਹਾਸ ਤੇ ਨਾਲ ਨਾਲ ਕਾਲੇ ਮੂੰਹ ਵਾਲੀ ਬਗੀਚੀ ਦੇ ਨਾਂ ਦਾ ਇਤਿਹਾਸ, ਤੇ ਇਸ ਦੇ ਨਾਲ ਹੀ ਦੱਸਣਗੇ ਬਜਰੰਗਬਲੀ ਜੀ ਦੇ ਇਸ ਪਵਿੱਤਰ ਅਸਥਾਨ ਦਾ ਖਾਸ ਇਤਿਹਾਸ। ਆਓ ਸੁਣਦੇ ਹਾਂ ਤੇ ਕਰਦੇ ਹਾਂ ਦਰਸ਼ਨ ਸ਼੍ਰੀ ਹਨੂਮਾਨ ਜੀ ਦੇ।
ਮੇਰਾ ਨਾਮ ਰਾਹੁਲ ਹੈ ਜੀ।
ਜਿਹੜਾ ਮੰਦਿਰ ਦੇ ਵਿੱਚ ਅਸੀਂ ਦੇਖਿਆ ਬਹੁਤ ਖੂਬਸੂਰਤ ਪੇਂਟਿੰਗਾਂ ਹੋ ਰਹੀਆਂ, ਇਹ ਕਿਹੜੇ ਕਿਹੜੇ ਕਲਰ ਵਰਤੇ ਜਾ ਰਹੇ ਹਨ ਤੇ ਕਦੋਂ ਤੋਂ ਸ਼ੁਰੂ ਹੋਇਆ ਹੈ ਕੰਮ?
ਇਸ ਕੰਮ ਨੂੰ ਕਰਨ ਨੂੰ ਅੱਜ ਪੰਦਰਾਂ ਤੋਂ ਵੀਹ ਦਿਨ ਹੋ ਗਏ ਹੈ ਜੀ। ਔਰ ਜਿਹੜੇ ਇਸ ਕਲਰ ਨੂੰ ਅਸੀਂ ਯੂਜ਼ ਕਰ ਰਹੇ ਹਾਂ, ਇਹ ਬਹੁਤ ਹੀ ਬਿਹਤਰੀਨ ਕਲਰ ਨੇ, ਜੋ ਕਿ ਹੱਥ ਨਾਲ ਤਿਆਰ ਕਰੇ ਗਏ ਕਲਰ ਨੇ, ਜੋ ਕਿ ਪੁਰਾਣੇ ਟਾਈਮ 'ਚ ਜੋ ਕੰਮ ਚੱਲਦਾ ਸੀਗਾ, ਅਸੀਂ ਉਸੇ ਤਰੀਕੇ ਨਾਲ ਇਸ ਕੰਮ ਨੂੰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਔਰ ਇੱਕ ਤੁਸੀਂ ਦੇਖਿਆ ਹੋਵੇਗਾ ਕਿ ਇੱਥੇ ਇੱਕ ਗੋਲਡ ਦਾ ਕੰਮ ਕਰਿਆ ਗਿਆ ਹੈ, ਜੋ ਕਿ ਜੈਪੁਰ ਤੋਂ ਸਪੈਸ਼ਲ ਅਸੀਂ ਗੋਲਡ ਵਰਕ ਮੰਗਵਾਇਆ ਹੈ। ਉਸ ਵਰਕ ਦਾ ਅਸੀਂ ਇਸਤੇਮਾਲ ਕਰ ਰਹੇ ਹਾਂ, ਜੋ ਕਿ ਸਾਲੋਂ ਸਾਲ ਚੱਲੇਗਾ ਔਰ ਇਸ ਦੀ ਚਮਕ ਜੋ ਹੈ ਬਰਕਰਾਰ ਰਹੇਗੀ।
ਇਹ ਕਿੰਨੇ ਦਿਨ ਲੱਗ ਗਏ ਜੀ ਤੇ ਕਿੰਨੇ ਦਿਨ ਹੋਰ ਲੱਗਣਗੇ?
ਮੈਂ ਤੁਹਾਨੂੰ ਜਿਵੇਂ ਦੱਸਿਆ ਕਿ ਅੱਜ ਤੋਂ ਪੰਦਰਾਂ ਤੋਂ ਵੀਹ ਦਿਨ ਹੋ ਗਏ ਮੈਨੂੰ ਇਸ ਕੰਮ ਨੂੰ ਕਰਦੇ ਹੋਏ, ਔਰ ਆਉਣ ਵਾਲੇ ਪੰਦਰਾਂ ਵੀਹ ਦਿਨ ਹੋਰ ਲੱਗਣਗੇ, ਕਿਉਂਕਿ ਕੰਮ ਜੋ ਪਹਿਲਾਂ ਦੇ ਕਾਰੀਗਰਾਂ ਨੇ ਕਰਿਆ ਹੈ, ਬਹੁਤ ਹੀ ਬਿਹਤਰੀਨ ਕੰਮ ਕਰਿਆ। ਮੈਂ ਅੱਜ ਤੱਕ ਕਦੇ ਐਸਾ ਕੰਮ ਨਹੀਂ ਦੇਖਿਆ।
ਜਿਸ ਤਰ੍ਹਾਂ ਕਿ ਵੱਖ-ਵੱਖ ਮੰਦਿਰਾਂ ਦੇ ਵਿੱਚ ਪ੍ਰਾਚੀਨ ਇਮਾਰਤਾਂ ਤਾਂ ਹੈ, ਪੇਂਟਿੰਗਾਂ ਵੀ ਹੈ, ਪਰ ਉਹ ਵਿਲੁਪਤ ਹੁੰਦੀਆਂ ਜਾ ਰਹੀਆਂ ਹੈ। ਅੱਜ ਫਿਰ ਉਹਦੇ ਉੱਤੇ ਮਾਰਬਲ ਚੜ੍ਹਾ ਦਿੱਤਾ ਜਾਂਦਾ ਹੈ ਜਾਂ ਸੀਮੈਂਟ ਲਗਾ ਦਿੱਤਾ ਜਾਂਦਾ ਹੈ। ਕੀ ਇਸ ਤਰ੍ਹਾਂ ਦੀ ਅਗਰ ਬਣੀ ਹੋਈ ਹੈ, ਤੁਸੀਂ ਉਹਨੂੰ ਸੰਭਾਲਣ ਦਾ ਕੋਈ ਜ਼ਿੰਮਾ ਚੱਕਦੇ ਹੋ?
ਬਿਲਕੁਲ ਜੀ, ਬਿਲਕੁਲ। ਦੇਖੋ, ਅੱਜ ਦਾ ਸਮਾਂ ਜਿਹੜਾ ਹੈ ਉਹ ਕਲਯੁਗੀ ਸਮਾਂ ਹੈ, ਮਸ਼ੀਨੀ ਯੁੱਗ ਹੈ। ਲੋਕਾਂ ਕੋਲ ਸਮਾਂ ਨਹੀਂ ਹੈ ਇੰਨਾ ਕਿ ਉਹ ਇਹਨਾਂ ਕੰਮਾਂ ਨੂੰ ਕਰਵਾ ਸਕਣ। ਮੇਰੀ ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਜਿੰਨਾ ਵੀ ਆਪਣਾ ਪ੍ਰਾਚੀਨ ਕੰਮ ਹੈ, ਮੈਂ ਉਹਨਾਂ ਨੂੰ ਸੰਭਾਲ ਸਕਾਂ। ਜੇ ਜਿੱਥੇ ਕੋਸਟ ਲੱਗਦੀ ਹੈ ਠੀਕ ਹੈ, ਵਰਨਾ ਮੈਂ ਆਪਣੀ ਸੇਵਾ ਭਾਵ ਨਾਲ ਵੀ ਇਸ ਕੰਮ ਨੂੰ ਕਰ ਸਕਦਾ। ਪਰ ਮੈਂ ਚਾਹੁੰਦਾ ਕਿ ਜੋ ਸਾਡਾ ਪੁਰਾਤਨ ਕੰਮ ਹੈ ਉਹ ਲੁਪਤ ਨਾ ਹੋਏ।
ਤਾਂ ਦੇਖੋ, ਤੁਸੀਂ ਬਹੁਤ ਵਧੀਆ ਪੇਂਟਰ ਹੋ ਤੇ ਇਹ ਜਿਹੜੀ ਕਲਾਕ੍ਰਿਤੀ ਹੈ, ਇਹ ਵੀ ਬਹੁਤ ਬਾਕਮਾਲ ਬਣੀ ਹੋਈ ਹੈ।
ਬਿਲਕੁਲ ਜੀ।
ਕਿੰਨੀ ਕੁ ਦਿੱਕਤ ਆਉਂਦੀ ਹੈ ਇਸ ਨੂੰ ਦੁਬਾਰਾ ਉਸੇ ਤਰ੍ਹਾਂ ਜੀਵਿਤ ਕਰਨ ਲਈ?
ਦੇਖੋ, ਸਮਾਂ ਤਾਂ ਜੋ ਲੱਗਦਾ ਹੈ, ਪਰ ਬਹੁਤ ਪਰੇਸ਼ਾਨੀ ਆਉਂਦੀ ਹੈ ਕਿ ਹਰੇਕ ਚੀਜ਼ ਦੀ ਜੋ ਪੁਰਾਣੇ ਕਾਰੀਗਰ ਜੇ ਸੀਗੇ, ਮੈਂ ਤਾਂ ਸਮਝਦਾ ਕਿ ਸ਼ਾਇਦ ਵਿਸ਼ਵਕਰਮਾ ਜੀ ਦਾ ਹੀ ਰੂਪ ਹੋਣਗੇ ਜਿਨ੍ਹਾਂ ਨੇ ਇਹ ਕੰਮ ਕਰਿਆ, ਕਿਉਂਕਿ ਉਹਨਾਂ ਨੇ ਬਾ ਕਮਾਲ ਕੰਮ ਕਰਿਆ, ਇੱਕ ਇੱਕ ਚੀਜ਼ ਦੀ ਡਿਟੇਲ ਦਿਖਾਈ ਹੈ। ਇੱਕ ਫੁੱਲ ਵੀ ਬਣਾਉਂਦੇ ਆ ਤਾਂ ਉਸਦੀ ਪੱਤਿਆਂ ਦੀ ਜੋ ਡਿਟੇਲ ਹੈ, ਜੋ ਮਤਲਬ ਦੇਖਣ 'ਚ ਐਂ ਲੱਗਦਾ ਕਿ ਓਰੀਜਨਲ ਫੁੱਲ।
ਇਹ ਗੋਲਡਨ ਕਲਰ ਬਹੁਤ ਜ਼ਿਆਦਾ ਖੂਬਸੂਰਤ ਲੱਗ ਰਿਹਾ ਹੈ। ਇਹ ਤੁਸੀਂ ਕਹਿ ਰਹੇ ਹੋ ਕਿ ਸਪੈਸ਼ਲ ਮੰਗਾਇਆ ਜਾ ਰਿਹਾ, ਕੀ ਖਾਸੀਅਤ ਇਹਦੇ ਵਿੱਚ?
ਇਸ ਦੀ ਖਾਸੀਅਤ ਇਹ ਹੈ ਕਿ ਨਾ ਤਾਂ ਇਹ ਫੇਡ ਹੋਏਗਾ ਔਰ ਨਾ ਇਸ ਦੀ ਚਮਕ ਖਤਮ ਹੋਏਗੀ। ਇਹ ਬਾਗ ਦਾ ਸਾਲੋਂ ਸਾਲ ਚੱਲਦਾ ਹੈ ਔਰ ਇਸ ਦੀ ਲਾਈਫ ਤਾਂ ਬਹੁਤ ਅੱਛੀ ਹੈ। ਪਰ ਜਿਵੇਂ ਸਾਡੇ ਗੁਰੂ ਜੀ ਨੇ ਦੱਸਿਆ, ਅਸੀਂ ਪਹਿਲਾਂ ਸੋਚਿਆ ਕਿ ਪੇਂਟ ਹੀ ਯੂਜ਼ ਕਰਾਂਗੇ, ਪਰ ਮੈਨੂੰ ਲੱਗਿਆ ਕਿ ਨਹੀਂ, ਪੇਂਟ ਤਾਂ ਲਾਈਫ ਨਹੀਂ ਹੈ ਉਸਦੀ। ਤਾਂ ਗੁਰੂ ਜੀ ਨੂੰ ਮੈਂ ਦੱਸਿਆ ਕਿ ਐਸਾ ਮਤਲਬ ਮਟੀਰੀਅਲ ਹੈ ਜੋ ਜੈਪੁਰ ਤੋਂ ਮਿਲਦਾ ਹੈ, ਤੇ ਗੁਰੂ ਜੀ ਕਹਿੰਦੇ ਕੋਈ ਗੱਲ ਨਹੀਂ, ਜਿੰਨਾ ਖਰਚਾ ਆਏਗਾ ਆਪਾਂ ਦੇਣ ਨੂੰ ਤਿਆਰ ਹੈ, ਤੁਸੀਂ ਉਹ ਮਟੀਰੀਅਲ ਮੰਗਵਾਓ। ਤੇ ਅੱਜ ਤੁਸੀਂ ਦੇਖ ਰਹੇ ਹੋ ਜਿਹੜਾ ਅਸੀਂ ਮਟੀਰੀਅਲ ਲਗਵਾਇਆ ਹੈ, ਇਹ ਗੋਲਡ ਸਪੈਸ਼ਲ ਕਿਸਮ ਦਾ ਗੋਲਡ ਹੈ ਬਿਲਕੁਲ ਜੋ ਸੋਨੇ ਦਾ ਰੂਪ ਦਿਖਾਉਂਦਾ ਹੈ ਕਿ ਸੋਨੇ ਦੀ ਤਰ੍ਹਾਂ ਹੈ।
ਜੀ।
सनातन धर्म की जय, भारत माता की जय, धरती माता की जय, गौ माता की जय, गंगे महामाई की जय, सभी देशवासियों की जय। ये राघो माजरा ਪਿੰਡ ਹੈ, ਭੱਟੀ ਇਸ ਤੋਂ ਅੱਗੇ ਥੀ, ਪਹਿਲੇ ਪਟਿਆਲਾ ਤੋਂ ਬਾਅਦ 'ਚ ਬਣਿਆ।
ਜੀ।
तो ये तो हज़ारों साल पुराना मंदिर आश्रम है। पहले छोटा था, मतलब ये विकास हो गया इसका, ज़्यादा हो गया। पहले छोटी झोपड़ियाँ का टाइप में था जिमें। ये राघो माजरा खेड़ा राघो वंश पिंड पिंड है जो राघो वंश के थे इसके अंदर।
ਜੀ।
भगवान श्री राम जी राघो वंश है ना जो, इसलिए इसका नाम राघो माजरा पे है।
ਜੀ। ਜੀ।
तो ये तो बहुत प्राचीन है। फिर यहाँ पर ਸਾਡੇ ਸੰਤ ਰਹਿੰਦੇ ਤੇ ਪੁਰਾਣੇ, ਹਮਾਰੇ ਗੁਰੂ ਜੀ ਦੱਸਦੇ ਪੁਰਾਣੇ, ਉਹਨਾਂ ਕੇ ਗੁਰੂ ਦੱਸਦੇ ਗਏ। काले मुँह वाले की बगीची श्री महावीर मंदिर, ये काले मुँह वाले हुए हैं जो ये सिद्ध हुए हैं। किसी समय में यहाँ बहादुरगढ़ किला है, उरे तो आठ नौ किलोमीटर होना पटियाले तो।
ਜੀ ਜੀ।
पहले भट्टी होया करती थी, तो यहाँ एक चुंगी लगती थी जो राघो माजरा पिंड के लोग ਭੱਟੀ में ਜਾਣ ਵਾਸਤੇ ਆਪਣੇ ਪਸ਼ੂ ਜਾਂ ਕੋਈ ਚੀਜ਼ ਲੈਦੇ ਇੱਧਰ ਉੱਧਰ, ਪੈਸਾ ਦੋ ਪੈਸੇ ਚੁੰਗੀ ਦੇ ਕੇ ਜਾਣਾ ਪੜਦਾ।
ਜੀ।
तो उस टाइम में तो यही पैसा अठन्नी भी बहुत होंदी थी, पैसा भी होंदा। तो तो उन्होंने नवाब पे केस कर दिया। वो केस चलता रहा। कुछ गांव के लोग यहाँ पंद्रह बीस आके बाबा जी से प्रार्थना करी, कहते महाराज जी ਸਾਡਾ ਕੋਈ ਮਸਲਾ ਹੱਲ ਕਰ ਦਿਓ। ਕਹਿੰਦਾ ਦੱਸੋ ਭਾਈ ਕੀ ਹੈ? ਕਹਿੰਦੇ ਇਸ ਤਰ੍ਹਾਂ ਕੇਸ ਚੱਲ ਰਿਹਾ ਹੈ, ਚੁੰਗੀ ਨਹੀਂ ਠਾਂਦਾ ਰਾਜਾ। ਕਹਿੰਦਾ आपकी ਜਿਹੜੀ ਆਖਰੀ ਪੇਸ਼ੀ ਆਏਗੀ मैंने ले चलना, मैं आपके साथ चलूँगा और विनती करांगे राजे से।
ਜੀ। ਹੂੰ।
वो आखिरी पेशी पे आ गए सारे। कहते चल बाबा जी आज अपनी पेशी है, चलो भाई। यहाँ से पैदल चलते चलते आठ नौ किलोमीटर थक जाता बंदा। उस टाइम बैलगाड़ी ही होंगी थी और तो था नहीं कुछ।
ਜੀ।
तो वहाँ पर जाके खड़ गए, आठ नौ दस बज गए। किला सभा भरनी थी, राजा ने नवाब ने बैठना था।
ਜੀ।
तो ਸੰਤਰੀ ਬਾਹਰ ਖੜੇ ਹੁੰਦੇ ਆ, ਜਿਵੇਂ ਹੋਟਲ ਵਾਲੇ ਹੁੰਦੇ ਆ। ਉਹਨਾਂ ਤੇ ਬਾਬਾ ਜੀ ਕਹਿਣ ਲੱਗੇ, ਭਾਈ ਭਗਤ ਸਾਨੂੰ ਚਾਹ ਪਿਲਾ, ਭਗਤ ਮੇਰੇ ਸਾਥ ਪੰਦਰਾਂ ਵੀਹ, ਚਾਹ ਬਣਾ ਦੇ बढ़िया सी, ਇਹਨਾਂ ਨੂੰ ਪਿਲਾ ਕੇ ਫਿਰ हमें जाना है, राजे को मिलना है। कहते बाबा जी अभी बना देते हैं। तो बाबा जी थोड़ा सा घूम के आए, उसने फिर बोल दिया, हाँ भाई भगत चाह बन गई? कहते बाबा जी अभी बना देता हूँ।
ਹੂੰ।
बाबा जी फिर इधर उधर टहल के आ गए। तो तीसरा बारी बाबा जी ने फिर कहता, भाई भगत बनी नहीं चाय?
ਜੀ।
ਬਾਬਾ ਜੀ ਬੜੇ ਕਾਲੇ ਹੋ, ਆ ਦੁੱਧ ਦਾ ਕੜਾਹਾ ਉਬਲਦਾ ਪਿਆ, ਠਾ ਕੇ ਪੀ ਲਓ।
ਅੱਛਾ।
तो ਬਾਬਾ ਜੀ ਨੇ ਉਹ ਕੜਾਹਾ ਠਾ ਕੇ ਪੀ ਲਿਆ। ਉਹ ਸਾਰਿਆਂ ਨੇ ਫਿਰ ਅਚੰਭਾ ਸਾ ਹੋਇਆ, ਭੱਜ ਕੇ ਰਾਜੇ ਕੇ ਪਾਸ ਗਏ ਜਿਹੜੇ ਸੰਤਰੀ ਦੇਖ ਰਹੇ ਥੇ। ਉਹਨੂੰ ਕਿਹਾ, ਕਹਿੰਦਾ महाराज जी एक संत आए हैं और उनके साथ राघो माजरा के लोग भी आए हैं ਪਿੰਡ के, तो कोई मसला उन्हों का हल है और उन्होंने तो कड़ाहे ठा के पी लिया।
ਜੀ।
तो राजा भी ਭੱਜਿਆ ਆਇਆ, ਨਵਾਬ। ਕਹਿੰਦਾ कौन सा संत है? ਕਹਿੰਦਾ ਜੀ ਉਹ ਖੜੇ हैं ਜਿਹੜੇ ਕਾਲੇ ਮੂੰਹ ਵਾਲੇ। अब काले मुंह वाला ਰਾਜੇ ਨੇ ਕੀ ਪਤਾ ਥਾ ਕਾਲਾ ਮੂੰਹ ਕਿਸ ਤਰ੍ਹਾਂ ਹੋਇਆ ਹੈ। तो जाके ਰਾਜੇ ਨੇ ਹੱਥ ਹੁੱਥ ਜੋੜਿਆ ਬਾਬਾ ਜੀ ਤੇ, ਦੱਸੋ ਬਾਬਾ ਜੀ। ਕਹਿੰਦੇ ਭਾਈ ਇਹ ਚੁੰਗੀ ਇਨਕੀ ਭਗਤਾਂ। ਕਹਿੰਦਾ ਜੀ ਠਾ ਦੀ, ਹੋਰ ਦੱਸੋ ਸੇਵਾ। ਕਹਿੰਦਾ ਬਸ ਇਹੀ ਥੀ ਭਾਈ? ਕਹਿੰਦਾ ਹਾਂ ਜੀ। ਕਹਿੰਦਾ ਜੈ ਹੋ ਕਾਲੇ ਮੂੰਹ ਵਾਲੇ ਕੀ। ਰਾਜੇ ਨੇ ਨਵਾਬ ਨੇ ਜੈ ਕਾਲੇ ਮੂੰਹ ਵਾਲੇ ਕੀ, ਜੈ ਕਾਲੇ ਮੂੰਹ ਵਾਲੇ ਕੀ। ਉਹਨੂੰ ਸੰਤਰੀਆਂ ਨੇ ਵੀ ਕਹਿ ਦਿਆ। ਉਹ ਬਾਬਾ ਜੀ ਪੁੱਛਣ ਲੱਗੇ, ਕਾਲੇ ਮੂੰਹ ਵਾਲਾ ਕੌਣ ਹੈ? ਕਹਿੰਦਾ ਜੀ ਕਾਲੇ ਮੂੰਹ ਵਾਲੇ ਆਪ ਹੀ ਹੋ। ਉਹ ਕੜਾਹਾ ਠਾਇਆ ਨਾ, ਕਲੀਨ ਸ਼ੇਵ ਥੀ, ਉਹਨਾਂ ਨੇ ਆਪਣਾ ਮੂੰਹ ਪੂੰਝ ਲਿਆ, ਸਾਰਾ ਮੂੰਹ ਕਾਲਾ ਹੋ ਗਿਆ। ਕਹਿੰਦਾ ਕਾਲੇ ਮੂੰਹ ਵਾਲੇ ਤਾਂ ਕਾਲੇ ਮੂੰਹ ਵਾਲੇ ਸਹੀ, ਤੁਹਾਡਾ ਕੰਮ ਤਾਂ ਹੋ ਗਿਆ। ਕਹਿੰਦਾ ਉੱਥੇ ਤੇ ਉਹਨਾਂ ਦਾ ਜੋ ਨਾਮ ਥਾ ਉਹ ਤਾਂ ਛਿਪ ਗਿਆ, ਕਾਲੇ ਮੂੰਹ ਵਾਲੇ ਤੇ ਪ੍ਰਸਿੱਧ ਹੋ ਗਏ।
ਜੀ।
तो ਜਦ ਤੋਂ ਕਾਲੇ ਮੂੰਹ ਵਾਲੀ ਬਗੀਚੀ श्री महावीर मंदिर। पहले मंदिर ਹੁੰਦਾ था ये सीमट का।
ਜੀ।
तो ये जो मूर्ति है ये हैगी संकट मोचन। ये बाद च मार्बल की तो फिर मेरे गुरु जी ने कराई है ना, सत्तर अस्सी साल होए पुरानी, वो उतार के ना तो ये मार्बल की करा दी स्थापन। फिर तो राजे नवाब सब आंदे रहे। उसके बाद तो पटियाला बन गया, पटियाला ते पटियाला। फिर तो राजे महाराजे ये भी आंदे रहे उरे काफ़ी। तो ये जो संकट मोचन हनुमान जी हैं, यहाँ पर एक तो संदूर का लेप नहीं होता, चोला चढ़ता है तीन मीटर सवा तीन मीटर, तो हार चढ़ता है, श्रृंगार चढ़ता है। तो ये उस समय का दृश्य है जब ये सरजूनी लेके आ रहे थे, सरजूनी लेके आंदे का दृश्य है।
ਜੀ
जब ये लेके आए और ये वैद ने जब उस टाइम कहा, जब लक्ष्मण मूर्छित थे ना, जिंदे होके कहंदा बुद्धू तू सारा पहाड़ ठा लिया, कहंदा इसको वापस रखो फिर किसी के काम आएगा। तो वो फिर वापस रखन गए हैं। तो फिर उन्होंने ये पहले लेके आए हैं सज्जे हाथ में, तो छੱਡਣ गए हैं तो खब्बे हाथ च, तो मुख में पान हाथ में गदा। जब इस हाथ में पहाड़ होएगा, सज्जे में गदा होएगी, या तो उसमें उस टाइम पान चढ़ता है, हनुमान जी पान खाते हैं, लेकिन इस मंदिर में पान नहीं चढ़ता, क्योंकि लक्ष्मण उस टाइम मूर्छित थे, खुशी में खाया ना पान, ਜਦੋਂ ਵਾਪਸ ਰੱਖਣ ਗਏ। ਇਹ ਹਰੇਕ ਨੂੰ ਪਤਾ ਵੀ ਨਹੀਂ ਹੈ ਇਸ ਗੱਲ ਦਾ ਵੀ ਲੈ ਕੇ ਕੌਣ ਸੇ ਹੱਥ में आए हैं, रख के किस क्यों आए। फिर वैद ने बोलिया ना रख के आओ, बुद्धू कंधा बुद्धिमान को कहा जावे। तो वो फिर वापस रखण गए, इसने सरजून पहाड़ ने वापस रखण गए, उस टाइम पान भी खाया है। तो कई लोग ले आवे भोले भाले बेचण वाले हटदे नहीं, तेल ले आवेंगे, संदूर ले आएंगे। मैं कहा बस चढ़दा नहीं तो है, वो गेर जंदे यहाँ पर, लेकिन चाहिए नहीं प्रसाद, मीठा का प्रसाद ले आओ, भोग लगता है। और सभी की मनोकामना भक्तां की पूरी होती है, सभी की श्रद्धा है, आस्था है, सबकी मनोकामना पूरी करते हैं हनुमान जी। तो
ਸੰਕਟ ਮੋਚਨ ਰੂਪ ਦੇ ਵਿੱਚ ਵਿਰਾਜਮਾਨ ਹੈ।
हाँ, संकट मोचन।
जी, मतलब यहाँ पे सिर्फ चोला और प्रसाद चढ़ता है।
प्रसाद है, श्रृंगार, जो भी श्रृंगार है। ये कई ऐसा ਸਮਾਂ ऐसा आ गया, ये पता नहीं टेलीविज़न के माध्यम से देखते हैं, माचिसां चढ़ाते बारूद, मंदिरों में बारूद चढ़ाना ये तो बहुत ਮਾੜੀ ਗੱਲ है।
हम्म।
ये लोग पता नहीं कहाँ से सीख के आते हैं। या ਪੰਜਾਬ 'ਚ ਮੈंने ਬੀੜੀ ਸਿਗਰਟਾਂ ਬੰਦ ਹੋ ਗਈ, ਠੀਕ ਅੱਛੀ ਗੱਲ ਹੋ ਗਈ, ਉਹ ਥੋਕ ਮੇ ਪੜੀ ਹੋਣੀ, ਲੋਕਾਂ ਨੂੰ ਬਕਾਈ ਜਾ ਰਹੇ हैं, ਭੋਲੇ ਭਾਲੇ ਲੋਕ ਮੰਦਰਾਂ 'ਚ ਚੜਾਈ ਜਾਂਦੇ ਮਾਚਿਸਾਂ।
नहीं चढ़ाना चाहिए,
तो इसका तो मतलब नहीं बारूद चढ़ाते हैं, नहीं बिल्कुल नहीं चढ़ाना चाहिए।
नहीं चढ़ाना चाहिए।
ये तो हनुमान जी की पूंछ के आग लगाई थी एक बार, रावण सारी लंका फूक दी।
हम्म।
तो अपने ही घर फुकवाना है तो तुसी चढ़ाई जाओ, ਤੁਹਾਨੂੰ हानि होएगी, इसमें फायदा नहीं होएगा।
तो मीठा
यहाँ जो चीज़ चढ़ती है, मीठा ले आओ, कोई भी प्रसाद ले आओ, मीठा चढ़ाओ, थोड़ी मनोकामना पूरी होएगी। वैसे तो प्रार्थना करो सब तो बड़ी गलती है।
जी।
जो सहयोग देना है संस्था को आपे देते ही हैं, भगवान को नहीं कुछ दे सकते आपे, भगवान को नमस्कार।
ठीक है।
तो ये तो ठीक है, प्रसाद लियावा पे गरीबां नूं बांट दियां, जे कोई सहयोग देता है वो संस्था को दिया जाता है, या कि भगवान को नहीं।